ਸਤਿ ਸ਼੍ਰੀ ਅਕਾਲ ਦੋਸਤੋ, GPS Punjabi ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਅੱਜ ਪਿੰਡ ਪ੍ਰੇਮ ਸਿੰਘ ਵਾਲਾ ਵਿਖੇ ਪਹਿਲਾ ਖੂਨਦਾਨ ਕੈਂਪ ਤੇ ਅੱਖਾਂ ਦਾ ਫ੍ਰੀ ਜਾਂਚ ਕੈਂਪ ਜਿਹੜਾ ਉਹ ਲਾਇਆ ਗਿਆ ਸੀ। ਜਗਤਾਰ ਸਿੰਘ ਉਹਨਾਂ ਦੀ ਜਿਹੜੀ ਟੀਮ ਹੈ ਬਾਈ ਖੜੇ ਨੇ, ਤੇ ਬਾਈ ਕੁਲਬੀਰ ਨਨੇੜੇ ਤੋਂ, ਦਰਬਾਰਾ ਸਿੰਘ ਬਾਈ ਸਾਡੇ, ਤੇ ਹੋਰ ਕਿਹੜੇ ਕਿਹੜੇ ਵੀਰ ਨੇ ਜਗਤਾਰ ਹੋਰੀ ਦੱਸਣਗੇ, ਦਰਬਾਰਾ ਸਿੰਘ ਹੋਰੀ ਦੱਸਣਗੇ, ਕੁਲਵੀਰ ਹੋਰੀ ਦੱਸਣਗੇ, ਜਾਣਕਾਰੀ ਦੇਣਗੇ। ਤੇ ਇਹ ਪਹਿਲਾ ਖੂਨਦਾਨ ਕੈਂਪ ਸੀਗਾ। ਅਹ ਸਾਡੇ ਗੁਰੂ ਰਵਿਦਾਸ ਜੀ ਕਹਿ ਲਓ, ਭਗਤ ਰਵਿਦਾਸ ਜੀ ਕਹਿ ਲਓ, ਰਿਸਪੈਕਟਡ ਨੇ ਸਾਡੇ, ਉਹਨਾਂ ਦੀ ਜਨਮ ਦਿਹਾੜੇ ਦੀ ਯਾਦ ਦੇ ਵਿੱਚ ਹੈ ਜਿਹੜਾ ਇਹ ਖੂਨਦਾਨ ਕੈਂਪ ਤੇ ਅੱਖਾਂ ਦਾ ਜਾਂਚ ਕੈਂਪ ਆ ਜਿਹੜਾ ਉਹ ਲਾਇਆ ਗਿਆ। ਛੇ ਸੌ ਅਠਤਾਲੀ ਮਾਂ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਉਹਦੀ ਯਾਦ ਦੇ ਵਿੱਚ ਇਹ ਖੂਨਦਾਨ ਕੈਂਪ ਲਾਇਆ ਗਿਆ। ਗੱਲਬਾਤ ਕਰਦੇ ਹਾਂ ਜਗਤਾਰ ਵੀਰੇ, ਅੱਜ ਕਿੰਨੇ ਕੁ ਲੋਕ ਮਰੀਜ਼ ਆਏ ਨੇ, ਕਿੰਨਾ ਕੁ ਖੂਨਦਾਨੀ ਖੂਨਦਾਨ ਪਹੁੰਚੇ ਨੇ ਤੇ ਕਿਵੇਂ ਕਿਵੇਂ ਜਿਹੜਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਗਿਆ?
ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਵੀਰ ਬਾਈ ਕਿੱਥੇ ਆ?
ਵੀਰੇ, ਜਿਹੜਾ ਅੱਜ ਦਾ ਖੂਨਦਾਨ ਕੈਂਪ ਹੈ, ਸ੍ਰੀ ਗੁਰੂ ਰਵਿਦਾਸ ਜੀ ਜਾਂ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਸੀ, ਜੋ ਕਿ ਸਾਡੇ ਅੱਜ ਸਾਡੀ ਆਸ ਤੋਂ ਵੱਧ ਅੱਜ ਵੀਰੇ ਇਕੱਠ ਹੋਇਆ ਤੇ ਬਹੁਤ ਹੀ ਸਾਡੇ ਬਜ਼ੁਰਗ ਤੇ ਸਿਆਣੇ, ਸਾਡੇ ਨੌਜਵਾਨ ਵੀਰ ਬਹੁਤ ਪਹੁੰਚੇ ਤੇ ਸਾਡੇ ਤਿੰਨ ਸੌ ਪਲੱਸ ਤਾਂ ਵੀਰੇ ਅੱਖਾਂ ਦੇ ਚੈੱਕਅਪ ਵਾਲੇ ਆਏ, ਜਿਹਦੇ ਵਿੱਚ ਵੀਰੇ ਆਪਣਾ ਲਾ ਲਓ ਵੀ ਪੰਜਾਹ ਪਲੱਸ ਆਪਰੇਸ਼ਨਾਂ ਦੇ ਮਰੀਜ਼ ਨਿਕਲ ਸਕਦੇ ਨੇ। ਤੇ ਹੁਣ ਤੱਕ ਵੀਰੇ ਆਪਣਾ ਤੀਹ ਮਰੀਜ਼ ਹੋਏ, ਤੀਹ ਪੈਂਤੀ ਮਰੀਜ਼ ਨਿਕਲ ਗਏ ਆਪਰੇਸ਼ਨ ਵਾਲੇ ਤੇ ਆਪਣੇ ਲਈ ਪੰਜਾਹ ਪਲੱਸ ਵੀਰੇ ਯੂਨਿਟਾਂ ਖੂਨ ਦੀਆਂ ਹੋ ਗਈਆਂ।
ਇਹ ਮੈਂ ਦੇਖ ਰਿਹਾ ਸੀ, ਮੈਨੂੰ ਲੱਗਦਾ ਉਹ ਨੇੜੇ ਨੇੜੇ ਪਿੰਡਾਂ 'ਚ ਹੋਰ 'ਚ ਵੀ ਆਏ ਨੇ, ਕਕਰਾਲੇ ਤੋਂ ਵੀ ਆਏ ਨੇ ਹਨਾ, ਹੋਰ ਪਿੰਡਾਂ ਦੇ ਵੀ ਆਏ ਹੋਏ ਨੇ ਪਿੰਡਾਂ।
ਹਾਂਜੀ ਹਾਂਜੀ ਵੀਰੇ, ਇਹ ਆਪਣੇ ਨਾ ਸਵੇਰੇ ਛੇ ਵਜੇ ਆ ਗਏ ਸੀਗੇ ਕਲਾਰਾਂ ਤੋਂ, ਦੋਦੜਾ, ਸਾਨੂੰ ਜਿੱਥੋਂ ਜਿੱਥੋਂ ਸਾਡੀ ਬਾਜ ਗਈ ਵੀਰੇ, ਉੱਥੋਂ ਦੂਰੋਂ ਦੂਰੋਂ ਤੱਕ ਸ- ਸਵੇਰ ਤੋਂ ਆ ਕੇ ਮਰੀਜ਼ ਅੱਖਾਂ ਵਾਲੇ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਉਹ ਪਹੁੰਚ ਪਹੁੰਚ ਸੀ- ਪਹੁੰਚ ਗਏ ਸੀਗੇ ਇੱਥੇ। ਤੇ ਅਸੀਂ ਵੀਰੇ ਜਿਵੇਂ ਆਪਣੀਆਂ ਦੂ- ਦੂਰ ਆ ਨੇੜੇ ਵਾਲੀ ਤੇ ਨਜ਼ਦੀਕ ਵਾਲੀ ਐਨਕ ਉਹ ਫ੍ਰੀ ਦੇ ਰਹੇ ਵੀਰੇ, ਤੇ ਜਿਹੜੀ ਦਵਾਈ ਆ ਆਪਣੀ ਜਿਹੜੀ ਆਪਾਂ ਸਟੋਰ ਤੋਂ ਬਹੁਤ ਮਹਿੰਗੀ ਮਿਲਦੀ ਆ, ਉਹ ਐਨਕਾਂ ਵੀ ਤੁਸੀਂ ਲਾ ਲਓ ਘੱਟੋ ਘੱਟ ਤਿੰਨ ਚਾਰ ਸੌ, ਚਾਰ ਪੰਜ ਸੌ ਪਲੱਸ ਖਰਚਾ ਆ ਜਾਂਦਾ, ਤੇ ਉਹ ਆਪਾਂ ਬਿਲਕੁਲ ਫ੍ਰੀ ਦੇ ਰਹੇ ਹਾਂ। ਦਵਾਈ ਵੀ ਵੀਰੇ ਬਿਲਕੁਲ ਫ੍ਰੀ ਆ। ਤੇ ਵੀਰੇ ਸਾਡਾ ਸਹਿਯੋਗ ਆ ਬਾਈ ਕੁਲਵੀਰ ਨੇੜਾ ਤੇ ਦਲਵਾਰਾ ਸਿੰਘ ਭੰਗੂ ਤੇ ਬਾਈ ਬਬਲੀ ਹ- ਮੇਰੇ ਪਿੰਡੋਂ ਤੇ ਸਮੂਹ ਪੰਚਾਇਤ, ਤੇ ਆਪਾਂ ਹੀ ਕਹਿ ਸਕਦੇ ਹਾਂ ਵੀਰੇ ਪੂਰਾ ਇਲਾਕਾ ਆਪਣਾ ਜਿੰਨਾ ਵੀ ਕਹਿ ਲਓ, ਤੇ ਐਨ ਆਰ ਆਈ ਵੀਰ ਸਾਡੇ, ਕੁਝ ਵੀਰ ਸਾਡੇ ਬਾਹਰੋਂ ਆਏ ਹੋਏ ਨੇ, ਲੱਖਾ ਢੋਡ ਹੋ ਗਿਆ ਆਪਣਾ, ਪ੍ਰਵਿੰਦਰ ਸਾਡੇ ਪਿੰਡੋਂ ਮੁੰਡਾ ਆਸਟ੍ਰੇਲੀਆ ਤੋਂ, ਕਿੰਦੀ ਕੈਨੇਡਾ ਤੋਂ ਬਾਈ ਆਇਆ ਹੋਇਆ, ਤੇ ਅਮਰੀਕਾ ਤੋਂ ਵੀ ਸਾਡੇ ਹਰ ਆਪਣਾ ਹਰਮਨ ਹੈਪੀ ਆ ਮੁੰਡਾ, ਉਹ ਵੀ ਅਮਰੀਕਾ ਬੈਠਿਆ।
ਹੂੰ ਹੂੰ ਉਹੀ ਮੈਂ ਕਹਿਣ ਲੱਗਿਆ ਸੀ।
ਤੇ ਟੋਟਲ ਮਿਲਾ ਕੇ ਵੀਰੇ ਆਪਾਂ ਇਹ ਐ ਨਹੀਂ ਕਹਿ ਸਕਦੇ ਵੀ ਕਿਸੇ ਦਾ ਸਾਨੂੰ ਸਾਥ ਨਾ ਹੋਵੇ, ਸਾਰਿਆਂ ਦੇ ਵੀਰੇ ਸਾਥ ਆ ਸਾਨੂੰ, ਸਾਡੀ ਰੂਹ ਖੁਸ਼ ਕਰਤੀ ਸਾਰਿਆਂ ਨੇ ਸਾਨੂੰ ਇੰਨਾ ਸਾਥ ਦਿੱਤਾ ਵੀਰੇ।
ਆ ਕਈ ਵਾਰੀ ਕੋਈ ਨਾਂ ਰਹਿ ਵੀ ਜਾਂਦਾ, ਕੋਈ ਵੀਰ ਗੁੱਸਾ ਵੀ ਨਾ ਕਰਿਓ, ਤੇ ਮੰਨ ਲਓ ਸਾਰਿਆਂ ਦਾ ਜਿਹੜਾ ਸਹਿਯੋਗ ਹੈ ਉਹ ਦਿੱਤਾ ਗਿਆ।
ਹਾਂਜੀ ਹਾਂਜੀ ਵੀਰੇ, ਅਸੀਂ ਇਹੀ ਕਹਿਣਾ ਵੀ ਕਈ ਵਾਰੀ ਹੁਣ ਅਸੀਂ ਜੇ ਨਾ ਬੋਲਣ ਲੱਗ ਜਾਈਏ ਤਾਂ ਬਹੁਤ ਹੁੰਦਾ। ਅਸੀਂ ਟੋਟਲ ਮਿਲਾ ਕੇ ਨਾ ਜਿੰਨਾ ਵੀ ਅ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ ਸਾਡਾ ਸਹਿਯੋਗ ਦਿੱਤਾ, ਚਾਹੇ ਅਸੀਂ ਅਸੀਂ ਉਹਨਾਂ ਤੋਂ ਕਿਵੇਂ ਜਾਂਚ ਕਮਰੇ ਜਿਨ੍ਹਾਂ ਦਾ ਨਾਮ ਅਸੀਂ ਬੋਲਣੋਂ ਰਹਿ ਗਿਆ ਹੋਵੇ, ਅਸੀਂ ਉਹ ਐ ਨਾ ਸੋਚਣ ਪਤਾ ਯਾਰ ਸਾਡਾ ਨਾਂ ਨਹੀਂ ਬੋਲਿਆ।
ਕੋਈ ਰਹਿ ਗਿਆ।
ਉਹਨਾਂ ਦੇ ਵੀਰੇ ਸਾਡੇ ਦਿਲ ਦੀਆਂ ਡਾਇਰੀਆਂ ਤੇ ਉਹਨਾਂ ਦਾ ਨਾਮ ਵੀਰੇ ਲਿਖਿਆ ਹੋਇਆ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਦਾ ਸਾਨੂੰ ਬਹੁਤ ਦਿਨਾਂ ਤੋਂ ਸਹਿਯੋਗ ਹੈ ਵੀਰੇ, ਤੇ ਅੱਜ ਵੀ ਸਾਨੂੰ ਪੂਰਾ ਸਹਿਯੋਗ ਦੇ ਕੇ ਗਏ ਨੇ ਵੀ ਜੇ ਤੁਸੀਂ ਅੱਗੇ ਤੋਂ ਇਹੋ ਜਿਹਾ ਉਪਰਾਲਾ ਕਰੋਗੇ, ਅਸੀਂ ਦਿਨ ਰਾਤ ਤੁਹਾਡੇ ਨਾਲ ਖੜੇ ਆ ਵੀਰੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਵੀਰੇ ਤੁਸੀਂ ਦੇਖ ਸਕਦੇ ਹੋ ਸਾਡੇ ਲੋ ਮਤਲਬ ਕਿ ਕੋਈ ਕਸ ਨਹੀਂ, ਲੰਗਰ ਦਾ ਪ੍ਰਬੰਧ ਵੀਰੇ ਤੇ ਚਾਹ ਪਾਣੀ ਤੇ ਜਿਵੇਂ ਅਸੀਂ ਜੂਸ ਦਾ ਤੇ ਪਨੀਰ ਦਾ, ਦੁੱਧ ਦਾ, ਕੇਲਿਆਂ ਦਾ ਉਹ ਲੰਗਰ ਆਪਣੇ ਖੂਨ ਜਿਹੜੇ ਆਪਣੇ ਦਾਨ ਕਰ ਰਹੇ ਵੀਰੇ, ਉਹਨਾਂ ਵਾਸਤੇ ਅਸੀਂ ਨੇ ਪੂਰਾ ਪ੍ਰਬੰਧ ਕਰਿਆ ਹੋਇਆ ਸੀਗਾ।
ਹੂੰ ਹੂੰ ਪ੍ਰਬੰਧ ਕੀਤਾ।
ਤੇ ਅਸੀਂ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਜਿਹੜੇ ਮਰੀਜ਼ ਆਏ ਨੇ ਤੇ ਖੂਨਦਾਨੀਆਂ ਦਾ ਵੀਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਹੌਸਲਾ ਵਧਾਇਆ ਇੱਥੇ ਆ ਕੇ ਵੀਰੇ। ਹਾਂਜੀ।
ਹਾਂ, ਅਹ ਸਾਡੇ ਨਾਲ ਦਰਬਾਰਾ ਸਿੰਘ ਨੇ ਬਾਈ, ਤੁਸੀਂ ਕੀ ਕਹੋਗੇ? ਇਹਨਾਂ ਨੇ ਮੁੰਡਿਆਂ ਨੇ ਉਦਮੀ ਹੋ- ਅਹ ਨੌਜਵਾਨਾਂ ਨੇ ਕੈਂਪ ਲਾਇਆ, ਪਿੰਡ ਦੀ ਪੰਚਾਇਤ ਵੱਲੋਂ ਕੈਂਪ ਲੱਗਿਆ, ਕੀ ਕੀ ਕਹੋਗੇ ਤੁਸੀਂ?
ਵਿੱਕੀ ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ, ਪੁੰਨ ਵਾਲਾ ਕੰਮ ਕਰਿਆ।
ਹੂੰ
ਤੈਨੂੰ ਮੈਂ ਗੱਲ ਦੱਸਾਂ, ਲੋਕ ਆਪਦੀ ਸੋਚ ਨੇ, ਲੋਕਾਂ ਦਾ ਕਰਦੇ ਨੇ, ਬਹੁਤ ਵਧੀਆ ਪਿੰਡ ਆ।
ਹਾਂ, ਵਧੀਆ ਗੱਲ ਹੈ।
ਐਡੀ ਦੂਰੋਂ ਆ ਕੇ ਵਧੀਆ ਕਰਕੇ ਜੁੜਿਆ ਇਹਨਾਂ ਨਾਲ, ਠੀਕ ਹੈ ਨਾ ਗੱਲ?
ਹਾਂ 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 ਨਾ ਵਧੀਆ ਹੈ, ਨੌਜਵਾਨ ਇਦਾਂ ਦੇ ਕੰਮ ਕਰਨਾ ਤਾਂ ਵਧੀਆ ਗੱਲ ਹੈ।
ਮੈਂ ਬਹੁਤ ਖੁਸ਼ ਹਾਂ। ਮੈਂ ਇਹਨਾਂ ਨੂੰ ਕਹਿੰਦਾ ਇਸ ਸਾਲ ਮੈਂ ਤੁਹਾਨੂੰ ਪੂਰੀ ਮਦਦ ਦਿਆ ਕਰੂੰਗਾ, ਜੋ ਵੀ ਹੋਇਆ ਕਰੂਗਾ, ਜੇ ਵਧੀਆ ਕੰਮ ਕਰੋ ਬਸ।
ਨਾ ਬਹੁਤ ਵਧੀਆ ਗੱਲ,
ਆਪਾਂ ਨੇ ਆਪਦੇ ਘਰ ਦਾ ਨਹੀਂ ਸੋਚਿਆ, ਲੋਕਾਂ ਵਾਸਤੇ ਸੋਚ ਰਹੇ ਨੇ ਬਹੁਤ, ਠੀਕ ਹੈ ਨਾ ਜੀ ਗੱਲ?
ਲੋਕਾਂ ਬਾਰੇ ਸੋਚਿਆ, ਬਹੁਤ ਵਧੀਆ ਗੱਲ ਹੈ। ਹਾਂ,
ਬਹੁਤ ਵਧੀਆ ਕਰਿਆ, ਬਹੁਤ ਖੁਸ਼ ਹਾਂ ਅਸੀਂ, ਠੀਕ ਹੈ ਨਾ ਜੀ?
ਬਸ ਠੀਕ ਹੈ ਬਈ, ਧੰਨਵਾਦ ਬਈ। ਕੁਲਵੀਰ ਆ ਬਈ, ਕੁਲਵੀਰ ਵੀਰੇ ਤੁਸੀਂ ਵੀ ਕੈਂਪ ਲਾਉਂਦੇ ਰਹਿੰਦੇ ਹੋ, ਸਹਿਯੋਗ ਦਿੱਤਾ ਮੁੰਡੇ ਨੂੰ, ਤੇ ਕੀ ਕਹੋਗੇ ਇਦਾਂ ਦੇ ਉਪਰਾਲੇ ਲੋਕ ਨੌਜਵਾਨ ਅੱਗੇ ਆਉਣ ਕਰਦੇ ਰਹਿਣ?
ਹਾਂਜੀ ਬਾਈ, ਪਹਿਲਾਂ ਆਪਾਂ ਪਹਿਲਾਂ ਕੈਂਪ ਲਾਇਆ ਸੀ ਨਨੇੜੇ ਪਿੰਡ 'ਚ, ਉਹ ਉੱਥੋਂ ਬੜਾ ਸਕੂਨ ਮਿਲਦਾ ਹੈ ਦਿਲ ਨੂੰ ਜਦੋਂ ਬਜ਼ੁਰਗ ਆਪਣੇ ਬਜ਼ੁਰਗ ਸਮਝ ਕੇ ਇਹਨਾਂ ਦੀ ਸੇਵਾ ਕਰਦੇ ਆ।
ਹਾਂ।
ਅੱਖਾਂ ਹੋਈਆਂ, ਚਲੋ ਉਹਨਾਂ ਦੀ ਰੋਸ਼ਨੀ ਆਈ, ਸਾਡੇ ਮਨ ਨੂੰ ਬੜਾ ਸਕੂਨ ਹੈ। ਇਹ ਦੂਸਰਾ ਕੈਂਪ ਹੈ ਜੀ ਬਾਈ ਪ੍ਰੇਮ ਸਿੰਘ ਵਾਲੇ ਬਾਈ ਦੇ ਪਿੰਡ ਜਗਤਾਰ ਦੇ।
ਹੂੰ
ਸਾਰੇ ਵੀਰਾਂ ਦਾ, ਨਗਰ ਪੰਚਾਇਤ ਦਾ ਬੜਾ ਸਾਥ ਰਿਹਾ ਜੀ। ਤੇ ਉੱਥੇ ਤਾਂ ਚਲੋ ਮਰੀਜ਼ ਘੱਟ ਸੀ, ਉਰੇ ਤਿੰਨ ਸੌ ਸਾਢੇ ਤਿੰਨ ਸੌ ਦੇ ਲਾਗੇ ਮਰੀਜ਼ ਨੇ, ਪੰਜਾਹ ਸੱਠ ਆਪਰੇਸ਼ਨ ਨਿਕਲੇ ਨੇ ਜੀ। ਬਾਕੀ ਜੁਲਟਾਂ ਵੀ ਪੰਜਾਹ ਪਲੱਸ ਹੋ ਗਈਆਂ। ਬਹੁਤ ਬਹੁਤ ਸਾਰੇ ਨਗਰ ਦਾ ਧੰਨਵਾਦ, ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ ਸਾਨੂੰ ਇਹ ਸੇਵਾ ਦਿੱਤੀ।
ਹੂੰ
ਜੋ ਅਸੀਂ ਬੀੜਾ ਚੁੱਕਿਆ ਸੀ, ਮਾਲਕ ਨੇ ਸਾਨੂੰ ਉਹ ਰਸਤੇ ਪਾਇਆ ਹੋਇਆ।
ਹਾਂ, ਧੰਨਵਾਦ ਵੀਰੇ। ਕੀ ਕਹੋਗੇ, ਕੈਂਪ ਲਾਇਆ ਨੌਜਵਾਨ ਮੁੰਡਿਆਂ ਨੇ ਜੀ?
ਅਸੀਂ ਤਾਂ ਇਸ ਵਾਸਤੇ ਵਧੀਆ ਕਹਿ ਰਹੇ ਵੀ ਇਹਨਾਂ ਨੇ ਬਹੁਤ ਉਪਰਾਲਾ ਕਰਿਆ, ਬਹੁਤ ਸੋਹਣਾ ਕੈਂਪ ਲਾਇਆ, ਗਰੀਬਾਂ ਦੀ ਇਹਨਾਂ ਨੇ ਬਹੁਤ ਸਹਾਇਤਾ ਕਰੀ ਆ।
ਹਾਂ, ਠੀਕ ਹੈ। ਹਾਂ ਠੀਕ ਹੈ, ਅੱਖਾਂ ਦਿਖਾਉਣ ਆਏ ਤੁਸੀਂ ਵੀ?
ਹਾਂ, ਅੱਖਾਂ ਅੱਖਾਂ ਅਸੀਂ ਪਿੰਡ ਬੁਜ਼ੁਰਗ ਤੋਂ ਆਏ ਆ।
ਕਿੱਥੋਂ ਆਏ ਜੀ?
ਨਰੇਸ਼ ਕੁਮਾਰ ਦੀਆਂ ਅੱਖਾਂ ਬਣਨਗੀਆਂ, ਇੱਕ ਲੰਚ ਪਾਊਗਾ।
ਇੱਕ ਲੈਂਚ ਪਊਗਾ।
ਹਾਂਜੀ, ਗਰੀਬਾਂ ਵਾਸਤੇ ਬਹੁਤ ਫਾਇਦਾ ਕਰ ਰਹੇ ਨੇ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਅਹ ਸਤਿ ਸ਼੍ਰੀ ਅਕਾਲ ਜੀ। ਕੁਛ ਕੁਛ ਹਾਂਜੀ, ਕੀ ਕੈਂਪ ਲਾਇਆ ਜੀ ਮੁੰਡਿਆਂ ਨੇ, ਨੌਜਵਾਨਾਂ ਨੇ, ਕੀ ਕਹੋਗੇ ਕੁਛ?
ਸਤਿ ਸ੍ਰੀ ਅਕਾਲ। ਹਾਂ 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 ਕਹਾਂਗੇ ਪੁੱਤ।
ਹੂੰ
ਪਿੰਡ ਭੈਣੀ ਤੋਂ, ਕੱਲਰ ਭੈਣੀ ਤੋਂ ਆਇਆ ਪੁੱਤ।
ਅੱਛਾ,
ਦੋਏ ਅੱਖਾਂ ਦੀ ਰੋਸ਼ਨੀ ਦੇਖੀ ਚਿੱਟਾ ਹੋ ਰਿਹਾ ਪੁੱਤ।
ਠੀਕ ਹੈ।
ਹਾਂ, ਇੱਕ ਅੱਖ 'ਚ ਲੈਂਚ ਪਊਗਾ ਪੁੱਤ। ਧੰਨਵਾਦ ਹੈ ਤੁਹਾਡੇ।
ਇੱਕ ਅੱਖ 'ਚ ਲੈਂਚ ਪਊਗਾ?
ਹਾਂਜੀ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਜੀ?
ਪ੍ਰੇਮ ਸਿੰਘ ਵਾਲੇ ਤੋਂ।
ਪ੍ਰੇਮ ਸਿੰਘ ਵਾਲੇ ਤੋਂ। ਕੈਂਪ ਲਾਇਆ ਮੁੰਡਿਆਂ ਨੇ, ਕੀ ਕਹੋਗੇ ਜੀ?
ਅਸੀਂ ਬਹੁਤ ਬਹੁਤ ਇਹਨਾਂ ਦੇ ਰਿਣੀ ਆ, ਧੰਨਵਾਦੀ ਆ ਇਹਨਾਂ ਦੇ ਵੀ ਇਹਨਾਂ ਨੇ ਬੱਚਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ।
ਨਾਮ ਰੋਸ਼ਨ ਕੀਤਾ।
ਹਾਂਜੀ।
ਧੰਨਵਾਦ ਜੀ। ਤੁਸੀਂ ਵੀ ਪ੍ਰੇਮ ਸਿੰਘ ਵਾਲੇ ਤੋਂ ਜੀ?
ਹਾਂ ਬੇਟੇ, ਹਾਂ।
ਪ੍ਰੇਮ ਸਿੰਘ ਵਾਲੇ। ਕੀ ਕਹੋਗੇ ਜੀ?
ਬੇਟੇ, ਅਸੀਂ ਤਾਂ ਇਹੀ ਉਹ ਕਰਦੇ ਹਾਂ ਵੀ ਬਹੁਤ ਸਾਡੇ ਬੱਚੇ ਸਿਆਣੇ ਨੇ ਜਿਨ੍ਹਾਂ ਨੇ ਕੈਂਪ ਲਾਇਆ। ਬੁੜੇ ਜਿਹੜੇ ਉਹ ਨੇਗੇ, ਗਰੀਬ ਗੁਰਬੇ ਨੇ, ਉਹਨਾਂ ਦੀਆਂ ਅੱਖਾਂ ਬਣਨਗੀਆਂ।
ਮਦਦ ਹੋ ਗਈ ਉਹਨਾਂ ਦੀ।
ਹਾਂ, ਉਹਨਾਂ ਦੀ ਮਦਦ ਹੋਈ। ਸਾਡੇ ਬੱਚੇ ਬਹੁਤ ਸਿਆਣੇ ਨੇ।
ਧੰਨਵਾਦ ਜੀ। ਇਹ ਇੱਥੇ ਅਲੱਗ-ਅਲੱਗ ਪਿੰਡਾਂ ਤੋਂ ਬੰਦੇ, ਕਕਰਾਲੇ ਤੋਂ ਵੀ ਆਏ ਹੋਏ ਨੇ, ਸਾਡੇ ਪਿੰਡ ਤੋਂ, ਪ੍ਰੇਮ ਸਿੰਘ ਵਾਲੇ ਤੋਂ ਵੀ ਨੇ, ਦੋਦੜੇ ਤੋਂ, ਕਲਾਰਾਂ ਤੋਂ, ਕਈ ਪਿੰਡਾਂ ਦੇ ਵਿੱਚੋਂ ਆਏ ਨੇ, ਜਿਹੜਾ ਧੰਨਵਾਦ ਕਰ ਰਹੇ ਨੇ ਪੂਰੀ ਜਿਹੜੀ ਟੀਮ ਹੈ ਇਹਨਾਂ ਦੀ, ਨੌਜਵਾਨਾਂ ਦੀ। ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਵਧਾਈਆਂ ਨੇ ਇਹਨਾਂ ਦੇ ਪਹਿਲੇ ਕੈਂਪ ਦੀਆਂ ਤੇ ਖੂਨਦਾਨ ਕੈਂਪ ਤੇ ਅੱਖਾਂ ਦਾ ਜਿਹੜਾ ਇਹ ਕੈਂਪ ਹੈ। ਤੁਸੀਂ ਦੇਖ ਰਹੇ ਸੀ ਜੀਪੀਐਸ ਪੰਜਾਬੀ, ਮੈਂ ਵਿਕਰਮਜੀਤ ਸਿੰਘ ਬਾਜਵਾ, ਪ੍ਰੇਮ ਸਿੰਘ ਵਾਲਾ।